ਮੇਰੇ ਵੱਲੋਂ ਸਮੂਹ ਮੁਕਤਸਰ ਏਰੀਏ ਦੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅਸੀਂ ਮੁਕਤਸਰ ਏਰੀਏ ਦੀ ਸੰਗਤ ਨਾਲ ਰਾਬਤਾ ਬਣਾਉਣ ਵਾਸਤੇ 13 ਤਰੀਕ ਨੂੰ ਅਰਜੁਨ ਕੈਸਲ ਦੇ ਵਿੱਚ ਮੀਟਿੰਗ ਸੱਦੀ ਹੈ। ਜਿੰਨੇ ਵੀ ਸੰਗਤ ਮੇਰੇ ਨਾਲ ਰਾਬਤਾ ਬਣਾਉਣਾ ਚਾਹੁੰਦੀ ਆ ਮੁਕਤਸਰ ਏਰੀਏ ਦੀ, ਜਾਂ ਮੈਨੂੰ ਮਿਲਣਾ ਚਾਹੁੰਦੀ ਹੈ, ਉਹ 13 ਤਰੀਕ ਨੂੰ 12 ਵਜੇ ਅਰਜੁਨ ਕੈਸਲ ਦੇ ਵਿੱਚ ਆ ਜਾਵੇ। ਜਿੰਨੇ ਵੀ ਮੈਨੂੰ ਮਿਲਣਾ ਚਾਹੁੰਦੇ ਆ ਮੁਕਤਸਰ ਏਰੀਏ ਦੇ, ਮੈਂ ਉੱਥੇ ਮਿਲੂੰਗਾ। ਸਾਰੇ ਹਲਕੇ ਦੇ ਜਿੰਨੇ ਵੀ ਮੇਰੇ ਚਾਹਣ ਵਾਲਿਆਂ ਨੂੰ ਮੈਂ ਉੱਥੇ ਮਿਲੂੰਗਾ 13 ਤਰੀਕ ਨੂੰ ਅਰਜੁਨ ਕੈਸਲ ਦੇ ਵਿੱਚ। ਮੇਰੇ ਵੱਲੋਂ ਸਮੂਹ ਮੁਕਤਸਰ ਏਰੀਏ ਦੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅਸੀਂ ਮੁਕਤਸਰ ਏਰੀਏ ਦੀ ਸੰਗਤ ਨਾਲ ਰਾਬਤਾ ਬਣਾਉਣ ਵਾਸਤੇ 13 ਤਰੀਕ ਨੂੰ ਅਰਜੁਨ ਕੈਸਲ ਦੇ ਵਿੱਚ ਮੀਟਿੰਗ ਸੱਦੀ ਹੈ। ਜਿੰਨੇ ਵੀ ਸੰਗਤ ਮੇਰੇ ਨਾਲ ਰਾਬਤਾ ਬਣਾਉਣਾ ਚਾਹੁੰਦੀ ਆ ਮੁਕਤਸਰ ਏਰੀਏ ਦੀ, ਜਾਂ ਮੈਨੂੰ ਮਿਲਣਾ ਚਾਹੁੰਦੀ ਹੈ, ਉਹ 13 ਤਰੀਕ ਨੂੰ 12 ਵਜੇ ਅਰਜੁਨ ਕੈਸਲ ਦੇ ਵਿੱਚ ਆ ਜਾਵੇ। ਜਿੰਨੇ ਵੀ ਮੈਨੂੰ ਮਿਲਣਾ ਚਾਹੁੰਦੇ ਆ ਮੁਕਤਸਰ ਏਰੀਏ ਦੇ, ਮੈਂ ਉੱਥੇ ਮਿਲੂੰਗਾ। ਸਾਰੇ ਹਲਕੇ ਦੇ ਜਿੰਨੇ ਵੀ ਮੇਰੇ ਚਾਹਣ ਵਾਲਿਆਂ ਨੂੰ ਮੈਂ ਉੱਥੇ ਮਿਲੂੰਗਾ 13 ਤਰੀਕ ਨੂੰ ਅਰਜੁਨ ਕੈਸਲ ਦੇ ਵਿੱਚ। ਮੇਰੇ ਵੱਲੋਂ ਸਮੂਹ ਮੁਕਤਸਰ ਏਰੀਏ ਦੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅਸੀਂ ਮੁਕਤਸਰ ਏਰੀਏ ਦੀ ਸੰਗਤ ਨਾਲ ਰਾਬਤਾ ਬਣਾਉਣ ਵਾਸਤੇ 13 ਤਰੀਕ ਨੂੰ ਅਰਜੁਨ ਕੈਸਲ ਦੇ ਵਿੱਚ ਮੀਟਿੰਗ ਸੱਦੀ ਹੈ। ਜਿੰਨੇ ਵੀ ਸੰਗਤ ਮੇਰੇ ਨਾਲ ਰਾਬਤਾ ਬਣਾਉਣਾ ਚਾਹੁੰਦੀ ਆ ਮੁਕਤਸਰ ਏਰੀਏ ਦੀ, ਜਾਂ ਮੈਨੂੰ ਮਿਲਣਾ ਚਾਹੁੰਦੀ ਹੈ, ਉਹ 13 ਤਰੀਕ ਨੂੰ 12 ਵਜੇ ਅਰਜੁਨ ਕੈਸਲ ਦੇ ਵਿੱਚ ਆ ਜਾਵੇ। ਜਿੰਨੇ ਵੀ ਮੈਨੂੰ ਮਿਲਣਾ ਚਾਹੁੰਦੇ ਆ ਮੁਕਤਸਰ ਏਰੀਏ ਦੇ, ਮੈਂ ਉੱਥੇ ਮਿਲੂੰਗਾ। ਸਾਰੇ ਹਲਕੇ ਦੇ ਜਿੰਨੇ ਵੀ ਮੇਰੇ ਚਾਹਣ ਵਾਲਿਆਂ ਨੂੰ ਮੈਂ ਉੱਥੇ ਮਿਲੂੰਗਾ 13 ਤਰੀਕ ਨੂੰ ਅਰਜੁਨ ਕੈਸਲ ਦੇ ਵਿੱਚ। ਮੇਰੇ ਵੱਲੋਂ ਸਮੂਹ ਮੁਕਤਸਰ ਏਰੀਏ ਦੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅਸੀਂ ਮੁਕਤਸਰ ਏਰੀਏ ਦੀ ਸੰਗਤ ਨਾਲ ਰਾਬਤਾ ਬਣਾਉਣ ਵਾਸਤੇ 13 ਤਰੀਕ ਨੂੰ ਅਰਜੁਨ ਕੈਸਲ ਦੇ ਵਿੱਚ ਮੀਟਿੰਗ ਸੱਦੀ ਹੈ। ਜਿੰਨੇ ਵੀ ਸੰਗਤ ਮੇਰੇ ਨਾਲ ਰਾਬਤਾ ਬਣਾਉਣਾ ਚਾਹੁੰਦੀ ਆ ਮੁਕਤਸਰ ਏਰੀਏ ਦੀ, ਜਾਂ ਮੈਨੂੰ ਮਿਲਣਾ ਚਾਹੁੰਦੀ ਹੈ, ਉਹ 13 ਤਰੀਕ ਨੂੰ 12 ਵਜੇ ਅਰਜੁਨ ਕੈਸਲ ਦੇ ਵਿੱਚ ਆ ਜਾਵੇ। ਜਿੰਨੇ ਵੀ ਮੈਨੂੰ ਮਿਲਣਾ ਚਾਹੁੰਦੇ ਆ ਮੁਕਤਸਰ ਏਰੀਏ ਦੇ, ਮੈਂ ਉੱਥੇ ਮਿਲੂੰਗਾ। ਸਾਰੇ ਹਲਕੇ ਦੇ ਜਿੰਨੇ ਵੀ ਮੇਰੇ ਚਾਹਣ ਵਾਲਿਆਂ ਨੂੰ ਮੈਂ ਉੱਥੇ ਮਿਲੂੰਗਾ 13 ਤਰੀਕ ਨੂੰ ਅਰਜੁਨ ਕੈਸਲ ਦੇ ਵਿੱਚ। ਮੇਰੇ ਵੱਲੋਂ ਸਮੂਹ ਮੁਕਤਸਰ ਏਰੀਏ ਦੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅਸੀਂ ਮੁਕਤਸਰ ਏਰੀਏ ਦੀ ਸੰਗਤ ਨਾਲ ਰਾਬਤਾ ਬਣਾਉਣ ਵਾਸਤੇ 13 ਤਰੀਕ ਨੂੰ ਅਰਜੁਨ ਕੈਸਲ ਦੇ ਵਿੱਚ ਮੀਟਿੰਗ ਸੱਦੀ ਹੈ। ਜਿੰਨੇ ਵੀ ਸੰਗਤ ਮੇਰੇ ਨਾਲ ਰਾਬਤਾ ਬਣਾਉਣਾ ਚਾਹੁੰਦੀ ਆ ਮੁਕਤਸਰ ਏਰੀਏ ਦੀ, ਜਾਂ ਮੈਨੂੰ ਮਿਲਣਾ ਚਾਹੁੰਦੀ ਹੈ, ਉਹ 13 ਤਰੀਕ ਨੂੰ 12 ਵਜੇ ਅਰਜੁਨ ਕੈਸਲ ਦੇ ਵਿੱਚ ਆ ਜਾਵੇ। ਜਿੰਨੇ ਵੀ ਮੈਨੂੰ ਮਿਲਣਾ ਚਾਹੁੰਦੇ ਆ ਮੁਕਤਸਰ ਏਰੀਏ ਦੇ, ਮੈਂ ਉੱਥੇ ਮਿਲੂੰਗਾ। ਸਾਰੇ ਹਲਕੇ ਦੇ ਜਿੰਨੇ ਵੀ ਮੇਰੇ ਚਾਹਣ ਵਾਲਿਆਂ ਨੂੰ ਮੈਂ ਉੱਥੇ ਮਿਲੂੰਗਾ 13 ਤਰੀਕ ਨੂੰ ਅਰਜੁਨ ਕੈਸਲ ਦੇ ਵਿੱਚ।